ਹਰ ਹਰ ਮਹਾਦੇਵ।
ਹਾਂਜੀ ਸਰ, ਅੱਜ ਮਹਾ ਸ਼ਿਵਰਾਤਰੀ ਦਾ ਪਰਵ ਹੈ ਤੇ ਖਾਸ ਤੁਹਾਡੇ ਵੱਲੋਂ ਕੀ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਮੰਦਿਰ ਪਰਿਸਰ ਦੇ ਵਿੱਚ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਪੂਰੇ ਦੇਸ਼ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਅੱਜ ਦੇ ਬੜੇ ਪਵਿੱਤਰ ਤਿਉਹਾਰ ਦੀਆਂ ਵਧਾਈ ਦੇਵਾਂਗਾ। ਅੱਜ ਲੋਕਾਂ ਦੇ ਜੀਵਨ 'ਚ ਬੜਾ ਹਰਸ਼ੋੱਲਾਸ ਦਾ ਦਿਨ ਆਇਆ ਵਾ। ਪ੍ਰਭੂ ਮਹਾ ਸ਼ੰਕਰ ਭਗਵਾਨ ਦਾ ਤੇ ਪਾਰਵਤੀ ਜੀ ਦਾ mahashivratri ਦਾ ਜਿਹੜਾ ਉਲਾਸ ਹੈਗਾ ਵਾ, ਉਹਦੇ ਵਾਸਤੇ ਲੋਕੀ ਬਹੁਤ ਖੁਸ਼ੀਆਂ ਨਾਲ ਸਵੇਰੇ 12 ਵਜੇ ਤੋਂ ਉੱਥੇ ਲਾਈਨਾਂ 'ਚ ਲੱਗ ਲੱਗ ਕੇ ਆ ਰਹੇ ਆ। ਲੋਕੀ ਆਪਣਾ ਜੀਵਨ ਦੇ ਵਿੱਚ ਆਨੰਦਮਈ ਬਣਾਉਣ ਵਾਸਤੇ ਪ੍ਰਭੂ ਦੇ ਦਰਸ਼ਨ ਕਰਨਾ ਚਾਹੁੰਦੇ ਕਿ ਆਉਣ ਵਾਲਾ ਜਿਹੜਾ ਸਾਡਾ ਸਾਲ 2025 ਹੈਗਾ ਵਾ, ਇਹ ਸਾਲ ਜਿਹੜਾ ਚੜ੍ਹਿਆ ਹੋਇਆ ਖੁਸ਼ੀਆਂ ਭਰਾ ਹੋਵੇ, ਲੋਕਾਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣ, ਲੋਕਾਂ ਦੇ ਜਿਹੜੇ ਦੁੱਖ ਤਕਲੀਫਾਂ ਦੂਰ ਹੋਣ। ਇਹ ਮੁਰਾਦ ਮਨ 'ਚ ਰੱਖ ਕੇ ਪ੍ਰਭੂ ਦੇ ਚਰਨਾਂ 'ਚ ਲੋਕੀ ਸ਼ੀਸ਼ ਨਿਵਾਉਂਦੇ ਪਏ ਆ। ਸੋ ਮੇਰੀ ਸਾਰਿਆਂ ਨੂੰ, ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹੀ ਅਪੀਲ ਹੈ ਕਿ ਆਪਣੇ ਘਰੋਂ 'ਚੋਂ ਨਿਕਲ ਕੇ ਤਿਆਰ ਵਿਆਰ ਹੋ ਕੇ ਇੱਥੇ ਆਉਣ, ਆਪਣੇ ਬੱਚੇ ਪਰਿਵਾਰ ਨੂੰ ਲੈ ਕੇ ਆਉਣ, ਨਾਲੇ ਮੇਲਾ ਜਿਹੜਾ ਲੱਗਾ ਬਾਹਰ ਇਹਦਾ ਆਨੰਦ ਲੈਣ, ਨਾਲੇ ਪ੍ਰਭੂ ਦੇ ਚਰਨਾਂ ਦੇ ਵਿੱਚ ਆਪਣਾ ਸ਼ੀਸ਼ ਨਿਵਾਉਣ। ਦੂਸਰਾ, ਅੱਜ ਤੁਸੀਂ ਦੇਖਿਆ ਕਿ ਮੰਦਿਰ ਦੇ ਵਿੱਚ ਸਾਡੇ ਸ਼ਿਵਾਲਾ ਬਾਗ ਪਈਆਂ, ਇੱਕ ਬੜਾ ਹੀ ਪੁਰਾਣਾ ਪਵਿੱਤਰ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ। ਇੱਥੇ ਹਰ ਆਉਣ ਵਾਲੇ ਜਿਹੜਾ ਵੀ ਆਦਮੀ ਕੋਈ ਮੁਰਾਦ ਆਪਣੀ ਰੱਖ ਕੇ ਆਉਂਦਾ, ਉਹਦੀ ਮੁਰਾਦ ਪੂਰੀ ਹੁੰਦੀ ਹੈ। ਸੋ ਇੱਕ ਆਸਥਾ ਲੋਕਾਂ ਦੇ ਮਨ 'ਚ ਭਰੀ ਹੈ। ਅੱਜ ਕੋਈ 7 ਤੋਂ 8 ਲੱਖ ਲੋਕਾਂ ਦੀ ਇੱਥੇ ਕਰੀਬ ਫੁੱਟਫਾਲ ਰਹਿਣ ਵਾਲੀ ਹੈ। ਲੋਕ ਇੱਥੇ ਆਉਣਗੇ, ਦੂਰੋਂ ਦੂਰੋਂ ਵੀ ਆਉਣਗੇ, ਬਟਾਲਿਓਂ, ਕੋਈ ਗੁਰਦਾਸਪੁਰੋਂ, ਪਠਾਨਕੋਟ ਤੋਂ, ਜਲੰਧਰ ਤੋਂ, ਦੂਰ ਦੂਰ ਤੋਂ ਲੋਕ ਵੀ ਜਿਨ੍ਹਾਂ ਦੇ ਮਨ 'ਚ ਪ੍ਰਭੂ ਦੇ ਪ੍ਰਤੀ ਆਸਥਾ ਹੈ, ਇਸ ਬਾਗ ਸ਼ਿਵਾਲਾ ਬਾਗ ਬਾਈਆਂ ਦੇ ਪ੍ਰਤੀ ਆਸਥਾ, ਉਹ ਲੋਕ ਇੱਥੇ ਆਪਣਾ ਸ਼ੀਸ਼ ਨਿਵਾਉਣ ਆਉਂਦੇ ਆ। ਸੋ ਉਸੇ ਉਪਲਕਸ਼ ਦੇ ਵਿੱਚ ਹੀ ਅਸੀਂ ਵੀ ਲੋਕ ਜਿਹੜੇ ਇੱਥੇ ਆ ਰਹੇ ਆ ਦੂਰ ਦਰਾਜ ਤੋਂ, ਉਹਨਾਂ ਦੀ ਸੇਵਾ ਵਾਸਤੇ ਭੰਡਾਰੇ ਦਾ, ਲੰਗਰ ਦਾ ਆਯੋਜਨ ਕੀਤਾ ਕਿ ਜਿਹੜੇ ਲੋਕ ਵੀ ਇੱਥੇ ਆਉਣ ਪ੍ਰਭੂ ਦੇ ਚਰਨਾਂ ਦੇ ਵਿੱਚ, ਉਹ ਕੋਈ ਵੀ ਆਪਣੇ ਘਰ ਭੁੱਖਾ ਨਾ ਜਾਵੇ, ਰੱਜ ਕੇ ਜਾਵੇ ਇੱਥੇ ਔਰ ਪ੍ਰਭੂ ਦਾ ਗੁਣਗਾਨ ਗਾਉਂਦਾ ਜਾਵੇ, ਪ੍ਰਭੂ ਦੀ ਲੀਲਾ ਨੂੰ, ਅਪਰੰਪਾਰ ਲੀਲਾ ਨੂੰ ਜਿਹੜਾ ਵਾ ਉਹਦਾ ਆਨੰਦ ਮਾਣਦਾ ਜਾਵੇ। ਸੋ ਇਸ ਖੁਸ਼ੀ ਦੇ ਵਿੱਚ ਅਸੀਂ ਜਿੰਨਾ ਸਰਿਆ ਵਾ, ਅਸੀਂ ਕੋਈ ਰਾਜਮਾ ਚਾਵਲ, ਕੜੀ ਚਾਵਲ, ਚਨਾ ਭਟੂਰਾ, ਪਕੌੜੇ ਬਣਾਏ ਆ, ਬ੍ਰੈਡ ਪਕੌੜੇ ਬਣਾਏ ਆ, ਸਮੋਸੇ ਬਣਾਏ ਆ, ਦੇਸੀ ਘਿਓ ਦਾ ਹਲਵਾ ਬਣਾਇਆ ਵਾ, ਹੋਰ ਕਾਫੀ ਚੀਜ਼ਾਂ ਜਿਹੜੀਆਂ ਉਹ ਸਮੇਂ ਨਾਲ ਬਣਦੀਆਂ ਜਾ ਰਹੀਆਂ।
ਹਰ ਸਾਲ ਤੋਂ ਇਹ ਸੇਵਾ ਤੁਸੀਂ ਕਰਦੇ ਆ?
ਕਰੀਬ 14 ਸਾਲ ਤੋਂ ਸਾਡਾ ਪਰਿਵਾਰ ਇਹ ਸੇਵਾ ਕਰਦਾ ਆ ਰਿਹਾ ਵਾ ਤੇ ਇਹ ਸੇਵਾ ਅੱਗੇ ਵੀ ਪ੍ਰਭੂ ਆਪਣੀ ਕਿਰਪਾ ਦ੍ਰਿਸ਼ਟੀ ਰੱਖੇ ਸਾਡੇ ਤੇ, ਇਹ ਨਿਰੰਤਰ ਚੱਲਦੀ ਰਹੇ।
ਅੱਜ ਸਾਰਾ ਦਿਨ ਲੰਗਰ ਦੇ ਭੰਡਾਰੇ ਜਿਹੜੇ ਚੱਲਣਗੇ?
ਦੇਖੋ ਜੀ, ਕੱਲ੍ਹ ਸਵੇਰ ਤੋਂ 9 ਵਜੇ ਤੋਂ ਇੱਥੇ ਕੋਈ ਕਰੀਬ 35-40 ਦੇ ਕਰੀਬ ਸਾਡੇ ਸਾਥੀ ਸੱਜਣ ਜਿਹੜੇ ਹੈਗੇ ਆ, ਹਲਵਾਈ ਲੋਕ ਹੈਗੇ ਆ, ਉਹ ਆਪਣਾ ਕੰਮ ਕਰਦੇ ਆ ਰਹੇ ਆ ਤਾਂ ਕਿ ਫਰੈਸ਼ ਖਾਣਾ ਸਭ ਨੂੰ ਖਵਾਇਆ ਜਾਵੇ, ਵਧੀਆ ਖਾਣਾ ਸਭ ਨੂੰ ਖਵਾਇਆ ਜਾਵੇ ਤੇ ਗਰਮ ਗਰਮ ਖਾਣਾ ਸਭ ਨੂੰ ਖਵਾਇਆ ਜਾਵੇ। ਔਰ ਇੱਥੇ ਸਭ ਹੁਣੇ ਬਸ ਤੁਸੀਂ ਦੇਖੋ ਕਰੀਬ ਕੋਈ 10:30 ਵਜੇ ਤੋਂ ਕਰੀਬ ਇੱਥੇ ਲਾਈਨਾਂ ਲਾ ਕੇ ਸ਼ੁਰੂ ਹੋ ਜਾਏਗਾ ਔਰ ਭੰਡਾਰਾ ਅਟੂਟ ਹਰੀ ਇੱਛਾ ਤੱਕ ਚੱਲੇਗਾ।
ਹੋਰ ਭਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਖਾਸ ਅੱਜ ਦੇ ਦਿਨ?
ਭਗਤਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਆਪਣਾ ਜੀਵਨ ਆਨੰਦਮਈ ਬਣਾਉਣ ਲਈ, ਆਪਣਾ ਆਉਣ ਵਾਲਾ ਸਮੇਂ ਵਧੀਆ ਕਰਨ ਲਈ ਪ੍ਰਭੂ ਦੇ ਚਰਨਾਂ 'ਚ ਸ਼ੀਸ਼ ਨਿਵਾਓ। ਇਹੀ ਸਭ ਕੁਝ ਹੈਗਾ ਜਿਹੜਾ ਨਾਲ ਜਾਣਾ ਵਾ, ਹੋਰ ਇਸ ਦੁਨੀਆ 'ਚ ਕੁਝ ਨਹੀਂ ਹੈਗਾ ਵਾ। ਸੋ ਮੈਂ ਸਭ ਨੂੰ ਕਹਾਂਗਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਓ ਤੇ ਪ੍ਰਭੂ ਦਾ ਗੁਣਗਾਨ ਕਰੋ। ਹਰ ਹਰ ਬੋਲੇ ਹਮ ਬੰਮ ਬੰਮ ਬੋਲੇ।
ਤੁਸੀਂ ਇੰਨੇ ਪਿਛਲੇ ਕਈ ਸਾਲਾਂ ਤੋਂ ਸੇਵਾ ਕਰ ਰਹੇ ਹੋ, ਤੁਹਾਨੂੰ ਇਹ ਪ੍ਰੇਰਨਾ ਕਿਹਨੇ ਦਿੱਤੀ ਇਸ ਤਰ੍ਹਾਂ ਸੇਵਾ ਦਾ ਕੰਮ ਕਰਨ ਲਈ?
ਦੇਖੋ, ਪ੍ਰੇਰਨਾ ਕੋਈ ਨਹੀਂ ਹੈਗੀ ਆ, ਮੇਰਾ ਰਾਜਨੀਤਿਕ ਜੀਵਨ ਹੈ ਮੇਰਾ। ਮੈਂ ਸਟੇਟ ਸੈਕਟਰੀ ਵੀ ਰਿਹਾ ਬੀਜੇਪੀ ਦਾ, ਪੰਜਾਬ ਦਾ ਚੇਅਰਮੈਨ ਵੀ ਰਿਹਾ ਵਾਂ।
ਇਹ ਸੇਵਾ ਨਹੀਂ ਗਈ, ਮਾਨਵਤਾ ਦੀ ਸੇਵਾ ਕਰਨ ਦਾ ਮਨ ਦੇ ਵਿੱਚ ਸ਼ੁਰੂ ਤੋਂ 2002 ਦੇ ਵਿੱਚ ਜਦੋਂ ਮੈਂ ਇਸ ਲਾਈਨ 'ਚ ਆਇਆ ਵੀ ਸੀਗਾ, ਉਦੋਂ ਦਾ ਹੀ ਮੇਰੇ ਮਨ 'ਚ ਸੀਗਾ, ਜਦੋਂ ਮੈਂ ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ ਕਰਕੇ ਬਾਹਰ ਆਇਆ ਸੀਗਾ ਕਿ ਵੀ ਲੋਕਾਂ ਦੀ ਸੇਵਾ ਕਰਨੀ, ਦੇਸ਼ ਦੀ ਮਾਨਵਤਾ ਦੀ ਸੇਵਾ ਕਰਨੀ। ਸੋ ਇਹ ਤਾਂ ਇੱਕ ਉਪਲਕਸ਼ ਹੈਗਾ ਪ੍ਰਭੂ ਦਾ, ਇਹ ਤਾਂ ਕੋਈ ਸੇਵਾ ਦਾ ਮਾਧਿਅਮ ਨਹੀਂ ਹੈਗਾ ਤੇ ਪ੍ਰਭੂ ਨੇ ਇੱਕ ਖੁਸ਼ਕਿਸਮਤ ਆ ਕਿ ਇੱਕ ਸੇਵਾ ਦਾ ਮੌਕਾ ਮੈਨੂੰ ਦਿੱਤਾ ਵਾ, ਇੱਕ ਉਹਨੇ ਹਿੰਮਤ ਦਿੱਤੀ ਹੈ ਕਿ ਕਰਦੇ ਆ ਰਹੇ ਸਾਡਾ ਪਰਿਵਾਰ। ਸੋ ਮੈਂ ਆਪਣੇ ਦਾਦਾ ਦਾਦੀ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਨਾਂ ਲੈਂਦਿਆਂ ਕੰਮ ਕਰੀ ਜਾ ਰਿਹਾ।
ਬਜ਼ੁਰਗਾਂ ਦੇ ਆਸ਼ੀਰਵਾਦ ਦੇ ਨਾਲ ਸੇਵਾ ਕਰ ਰਹੇ ਹੋ। ਅੱਜ ਸਾਰਾ ਦਿਨ ਲੰਗਰ ਚੱਲੇਗਾ?
ਹਾਂਜੀ, ਬਿਲਕੁਲ ਚੱਲੇਗਾ, ਬਿਲਕੁਲ ਅਟੂਟ ਲੰਗਰ ਚੱਲੇਗਾ ਵਾ।